ਪੰਜਾਬ ਸਰਕਾਰ ਵੱਲੋਂ ਆਪ ਕੀ ਸਰਕਾਰ ਆਪਕੇ ਦੁਆਰ ਦੀ ਮੁਹਿੰਮ ਦੇ ਤਹਿਤ ਅੱਜ ਵਾਰਡ ਨੰਬਰ 75 ਗੁਰੂ ਕੀ ਵਡਾਲੀ ਵਿਖੇ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਹਰ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ ਉਹ ਇੱਥੇ ਮੌਜੂਦ ਨੇ। ਇਹ ਤਸਵੀਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਵੱਖ-ਵੱਖ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ ਇੱਥੇ ਆ ਕੇ ਉਹਨਾਂ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਇੱਥੇ ਆ ਕੇ ਤੇ ਆਪਣੀਆਂ ਮੁਸ਼ਕਲਾਂ ਦਾ ਹੱਲ ਕਰਵਾ ਰਹੇ ਨੇ। ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਅਧਿਕਾਰੀ ਨੇ ਇੱਥੇ ਪਹੁੰਚੇ ਨੇ। ਇੱਥੇ ਜਿਹੜੀਆਂ ਸਿਹਤ ਸੇਵਾਵਾਂ ਜਾਂ ਹੋਰ ਕਾਨੂੰਨੀ ਜਿਹੜੀਆਂ ਸੇਵਾਵਾਂ ਨੇ ਉਹ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਆਧਾਰ ਕਾਰਡ, ਪੈਨ ਕਾਰਡ ਜਾਂ ਹੋਰ ਇਹੋ ਜਿਹੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਜਨਤਾ ਨੂੰ ਦਿੱਤੀਆਂ ਜਾ ਰਹੀਆਂ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਜੇ ਕਿ ਇੱਥੇ ਜੋ ਕੈਂਪ ਲਗਾਇਆ ਗਿਆ ਹੈ, ਉਸ ਦੇ ਵਿੱਚ ਜਿਹੜੇ ਲੋਕ ਨੇ ਉਹ ਇਸ ਕੈਂਪ ਦਾ ਲਾਹਾ ਲੈ ਰਹੇ ਨੇ। ਨਗਰ ਨਿਗਮ ਵਿਭਾਗ, ਪੈਨਸ਼ਨ ਕੈਂਪ, ਜਨਮ ਤੇ ਮੌਤ ਵਿਭਾਗ ਦੇ ਜਿਹੜੇ ਸਰਟੀਫਿਕੇਟ ਬਣਦੇ ਨੇ, ਉਹ ਵੀ ਅਧਿਕਾਰੀ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਵੀ ਇੱਥੇ ਕੈਂਪ ਲਾਇਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਜੇ ਕਿ ਜਿਹੜੀਆਂ ਵੱਖ-ਵੱਖ ਪੰਜਾਬ ਸਰਕਾਰ ਵੱਲੋਂ ਸਹੂਲਤਾਂ ਦੇਣ ਦਾ ਵਾਅਦਾ ਕੀਤਾ ਗਿਆ ਸੀਗਾ, ਉਸ ਦੇ ਮੱਦੇਨਜ਼ਰ ਅੱਜ ਜਿਹੜੇ ਇਹ ਇੱਥੇ ਵਾਰਡ ਨੰਬਰ 75 ਦੇ ਵਿੱਚ ਇੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਤੋਂ ਕੌਂਸਲਰ ਸੀਟ ਦੇ ਦਾਅਵੇਦਾਰ ਨੇ ਓਮ ਪ੍ਰਕਾਸ਼ ਜੀ ਗੱਬਰ, ਉਹਨਾਂ ਵੱਲੋਂ ਇਹ ਕੈਂਪ ਜਿਹੜਾ ਲਾਇਆ ਗਿਆ ਹੈ। ਹਲਕਾ ਵਿਧਾਇਕ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਜਿਹੜਾ ਇਹ ਕੈਂਪ ਹੈ, ਇਹ ਓਮ ਪ੍ਰਕਾਸ਼ ਜੀ ਗੱਬਰ ਵੱਲੋਂ ਲਗਾਇਆ ਗਿਆ। ਓਮ ਪ੍ਰਕਾਸ਼ ਜੀ ਗੱਬਰ ਸਾਡੇ ਨਾਲ ਮੌਜੂਦ ਨੇ, ਗੱਲ ਕਰਾਂਗੇ ਇਹਨਾਂ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇਹ ਕੈਂਪ ਲਾਇਆ ਗਿਆ ਹੈ, ਕਿੰਨੇ ਨੰਬਰ ਵਾਰਡ 'ਚ ਤੇ ਕੀ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਪਵਿੱਤਰ ਨਗਰੀ ਗੁਰੂ ਕੀ ਵਡਾਲੀ ਦੇ ਵਿੱਚ ਸੇਵਾ ਦਾ ਮੌਕਾ ਮਿਲਿਆ, ਜਿੱਥੇ ਕਿ ਆਪ ਕੀ ਸਰਕਾਰ ਆਪਕੇ ਦੁਆਰ ਉਹ ਮੁਹਿੰਮ ਨੂੰ ਚਲਾਉਂਦੇ ਹੋਏ ਗੌਰਮੈਂਟ ਪ੍ਰਾਇਮਰੀ ਸਕੂਲ ਦੇ ਵਿੱਚ ਵਿਸ਼ਾਲ ਕੈਂਪ ਲੱਗਾ, ਜਿਹਦੇ 'ਚ ਪ੍ਰਸ਼ਾਸਨ ਦੇ ਸਾਰੇ ਮਹਿਕਮੇ ਆਏ ਹਨ।
ਜਿਨ੍ਹਾਂ ਨੇ ਆ ਕੇ ਸਾਰਿਆਂ ਨੇ ਮੁਸ਼ਕਲਾਂ ਸੁਣੀਆਂ ਤੇ ਕੰਮ ਧੜਾਧੜ ਹੋ ਰਿਹਾ ਹੈ। ਖਾਸ ਤੌਰ ਤੇ ਅੱਖਾਂ ਦਾ ਡਾਕਟਰ ਓਮ ਪ੍ਰਕਾਸ਼ ਲਾਂਸ ਰੋਡ ਵਾਲਿਆਂ ਦਾ ਅੱਖਾਂ ਦਾ ਕੈਂਪ ਲੱਗਾ, ਜਿੱਥੇ ਬੇਤਹਾਸ਼ਾ ਰਸ਼ ਹੈ ਤੇ ਅੱਖਾਂ ਦੀ ਚੈਕਿੰਗ ਵੀ ਹੋ ਰਹੀ ਹੈ, ਐਨਕਾਂ ਦੀ ਵੀ ਇੰਤਜ਼ਾਮ ਹੈ, ਚੈੱਕ ਕਰਕੇ ਸਾਰਾ ਹੀ ਇੰਤਜ਼ਾਮ ਚੱਲਦਾ ਪਿਆ। ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਨਵੀਂ ਹੀ ਲਾਈਨ ਲਿਖ ਦਿੱਤੀ ਹੈ, ਆਪਕੀ ਸਰਕਾਰ ਆਪਕੇ ਦੁਆਰ। ਪਹਿਲਾਂ ਕਿਸੇ ਵੀ ਮੁੱਖ ਮੰਤਰੀ ਦੀ ਇਹ ਸੋਚ ਨਹੀਂ ਸੀ ਕਿ ਉਹ ਵੋਟਾਂ ਲੈ ਲਈਆਂ, ਮੁੜ ਕੇ ਵੜਦੇ ਨਹੀਂ ਸੀ, ਲੇਕਿਨ ਮਾਨ ਸਾਹਿਬ ਦੀ ਸੋਚ ਹੈ ਕਿ ਉਹ ਹਰ ਘਰ ਦੇ ਵਿੱਚ ਜਾਂਦੇ ਨੇ, ਕਿਉਂਕਿ ਵੋਟਾਂ ਲੈਣ ਵੇਲੇ ਵੀ ਜਾਂਦੇ ਆ, ਕਹਿੰਦੇ ਅਸੀਂ ਕੰਮ ਕਰਨ ਵਾਸਤੇ ਲੋਕਾਂ ਦੇ ਘਰਾਂ ਵਿੱਚ ਜਾਣਾ, ਕਿਉਂਕਿ ਇਹੀ ਮਕਸਦ ਹੈ ਆਪਕੀ ਸਰਕਾਰ ਆਪਕੇ ਦੁਆਰ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਪ੍ਰਸ਼ਾਸਨ ਦਾ, ਖਾਸ ਤੌਰ ਤੇ ਆਪਣੇ ਹਲਕੇ ਦੇ ਐਮਐਲਏ ਮਾਨਯੋਗ ਡਾਕਟਰ ਜਸਵੀਰ ਸਿੰਘ ਸੰਧੂ ਜੀ ਦਾ, ਜਿਸ ਦੇ ਉਪਰਾਲੇ ਸਦਕਾ ਹੀ ਸਾਰਾ ਕੰਮ ਚੱਲ ਰਿਹਾ ਹੈ। ਖਾਸ ਤੌਰ ਤੇ ਮੇਰੇ ਸਾਥੀ ਜਿੰਨੇ ਵੀ ਆਏ ਪਏ ਨੇ, ਸਰਦਾਰ ਜਗਤਾਰ ਸਿੰਘ ਜੀ ਮਾਨ, ਸੇਵਾ ਸਿੰਘ ਜੀ, ਬਾਬਾ ਦੀਪ ਸਿੰਘ ਕਲੋਨੀ ਤੋਂ ਵੀ ਸੰਗਤਾਂ ਆਈਆਂ ਹੋਈਆਂ, ਸਾਰਿਆਂ ਨੇ ਹੁੰਮ ਹੁੰਮਾ ਕੇ ਸਹਿਯੋਗ ਦਿੱਤਾ। ਦਾਸ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ।
ਮੇਰੇ ਨਾਲ ਇੱਥੋਂ ਦੇ ਮੋਹਤਬਰ ਵੀ ਖੜੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਸਰ, ਕੀ ਨਾਂ ਹੈ ਤੁਹਾਡਾ ਤੇ ਅੱਜ ਜਿਹੜਾ ਕੈਂਪ ਲੱਗਾ ਹੈ, ਕੀ ਕਹਿਣਾ ਚਾਹੋਗੇ ਇਸ ਕੈਂਪ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਤਾਰ ਸਿੰਘ ਜੀ ਮਾਨ, ਗੁਰੂ ਕੀ ਵਡਾਲੀ। ਅੱਜ ਜੋ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਆਪ ਕੀ ਸਰਕਾਰ ਆਪਕੇ ਦੁਆਰ, ਡਾਕਟਰ ਜਸਵੀਰ ਸਿੰਘ ਜੀ ਐਮਐਲਏ, ਉਹਨਾਂ ਦਾ ਸਦਕਾ ਇਹ ਜਿਹੜੇ ਅੱਜ ਕੈਂਪ ਲੱਗਾ। ਅੱਜ ਇੱਥੇ ਜਿਹੜੇ ਮਸਲੇ ਆ, ਉਹ ਹਰ ਮਹਿਕਮੇ ਦਾ ਬੰਦਾ, ਡੀਸੀ ਦਫ਼ਤਰ ਦੇ, ਕਾਰਪੋਰੇਸ਼ਨ ਦੇ, ਮੌਤ ਸਰਟੀਫਿਕੇਟ, ਸਾਰੇ ਹੀ ਅੱਖਾਂ ਦਾ ਕੈਂਪ ਸਾਰੇ ਲੱਗੇ ਆ, ਜੋ ਕਿ ਮੌਕੇ ਤੇ ਨਿਪਟਾਰਾ ਹੋ ਰਿਹਾ ਉਹਨਾਂ ਦਾ। ਅਸੀਂ ਬਹੁਤ ਬਹੁਤ ਧੰਨਵਾਦ ਆ ਉਹਨਾਂ ਦੇ, ਆਪਣੇ ਐਮਐਲਏ ਸਾਹਿਬ ਦੇ ਵੀ, ਉਹ ਵੀ ਸਾਡੇ 'ਚ ਹੁਣੇ ਆਉਣ ਵਾਲੇ ਨੇ, ਇਸ ਕਰਕੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਵੀ, ਜੋ ਕਿ ਮੀਡੀਆ ਨੇ ਆਣ ਕੇ ਸਾਰਿਆਂ ਦਾ ਇੱਥੇ ਤੁਹਾਡੇ ਤੱਕ ਜਿਹੜਾ ਉਹ ਪਹੁੰਚਾਇਆ। ਵਾਹਿਗੁਰੂ ਜੀ ਕਾ ਖਾਲਸਾ।
ਮਾਨ ਸਾਹਿਬ, ਤੁਸੀਂ ਇਸ ਇਲਾਕੇ ਦੇ ਵਸਨੀਕ ਵੀ ਜੇ, ਇਸ ਇਲਾਕੇ ਦੇ ਮੋਹਤਬਰ ਵੀ ਜੇ, ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹਾਂਗਾ ਕਿ ਇਲਾਕਾ ਜਿਹੜਾ ਸੀਗਾ, ਇਹ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦੇ ਨਾਲ ਜੂਝ ਰਿਹਾ ਸੀ ਤੇ ਅੱਜ ਜਿਹੜੇ ਲੋਕ ਨੇ ਕਿਹੜੀਆਂ-ਕਿਹੜੀਆਂ ਸਹੂਲਤਾਂ ਜਿਹੜੀਆਂ ਨੇ ਅੱਜ ਲੈਣ ਲਈ ਇੱਥੇ ਪਹੁੰਚੇ ਨੇ?
ਵੇਖੋ ਜੀ, ਇੱਕ ਤੇ ਜਿਹੜੇ ਕਾਰਡ ਸੀ ਉਹ ਕੱਟੇ ਗਏ ਸੀ, ਉਹਨਾਂ ਦਾ ਵੀ ਅੱਜ ਇੱਥੇ ਹੀ ਉਹ ਜਿਨ੍ਹਾਂ ਜਿਨ੍ਹਾਂ ਦੇ ਕਾਰਡ ਕੱਟੇ ਗਏ ਆ, ਉਹਨਾਂ ਦਾ ਨਿਪਟਾਰਾ ਵੀ ਇੱਥੇ ਹੋ ਰਿਹਾ। ਹੋਰ ਜਿਹੜੇ ਜਨਮ ਸਰਟੀਫਿਕੇਟ, ਮੌਤ ਦਾ ਸਰਟੀਫਿਕੇਟ ਜੋ ਕਿ ਲੋਕ ਖਰਾਬ ਹੁੰਦੇ ਸੀ, ਉਹ ਵੀ ਇੱਥੇ ਕੈਂਪ ਜਿਹੜਾ ਉਹ ਲੱਗਾ ਗਿਆ, ਉਹ ਵੀ ਮਹਿਕਮੇ ਆਏ ਨੇ। ਸਾਰੇ ਹੀ ਮਹਿਕਮੇ ਇੱਥੇ ਆ ਕੇ ਅੱਜ ਹਰ ਕੇਸ ਜਿੰਨੇ ਵੀ ਪੈਂਡਿੰਗ ਪਏ ਸੀ, ਉਹਨਾਂ ਦਾ ਨਿਪਟਾਰਾ ਜਿਹੜਾ ਮੌਕੇ ਤੇ ਹੋ ਰਿਹਾ।
ਜੀ ਮਾਨ ਸਾਹਿਬ, ਇੱਕ ਮੈਂ ਹੋਰ ਤੁਹਾਨੂੰ ਗੱਲ ਪੁੱਛਣੀ ਚਾਹਾਂਗਾ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਤੋਂ ਓਮ ਪ੍ਰਕਾਸ਼ ਜੀ ਗੱਬਰ ਜਿਹੜੇ ਨੇ, ਉਹ ਆਪਣੇ ਆਪ ਨੂੰ ਦਾਅਵੇਦਾਰ ਦੱਸ ਰਹੇ ਨੇ। ਤੇ ਕੀ ਤੁਸੀਂ ਸਮਝਦੇ ਜੇ ਕਿ ਜਿਹੜੇ ਇਲਾਕਾ ਵਾਸੀ ਨੇ ਇਹਨਾਂ ਦੀਆਂ ਸੇਵਾਵਾਂ ਤੋਂ ਖੁਸ਼ ਹੋ ਕੇ ਇਹਨਾਂ ਦਾ ਆਉਣ ਵਾਲੇ ਚੋਣਾਂ ਦੇ ਵਿੱਚ ਸਾਥ ਦੇਣਗੇ?
ਬਿਲਕੁਲ ਜੀ, ਜਨਰਲ ਕੈਟਾਗਰੀ ਦੇ ਵੀ ਇਹਨਾਂ ਦੇ ਨਾਲ ਨੇ, ਐਸਸੀ ਵੀ, ਬੀਸੀ ਵੀ, ਬਹੁਤ ਇਹਨਾਂ ਦਾ ਮਾਣ ਕਰਦੇ ਆ। 5 ਸਾਲ ਅੱਗੇ ਵੀ ਇਹਨਾਂ ਨੇ ਸੇਵਾ ਕੀਤੀ ਆ। ਮੈਂ ਇਹ ਗੱਲ ਜ਼ਰੂਰ ਕਵਾਂਗਾ, ਆਪਣੇ ਐਮਐਲਏ ਸਾਹਿਬ ਨੂੰ ਵੀ ਕਿਹਾ ਕਿ ਐਰਕਾਂ ਵੀ ਇਹਨਾਂ ਨੂੰ ਮੌਕਾ ਦਿੱਤਾ ਜਾਵੇ, ਕਿਉਂਕਿ ਇਹਨਾਂ ਨੂੰ ਕੰਮ ਕਰਨ ਦਾ ਸ਼ੌਂਕ ਆ। ਇਸ ਕਰਕੇ ਬਹੁਤ ਮਿਹਨਤ ਕਰਦੇ ਆ, ਮਿਹਨਤਕਸ਼ ਆਦਮੀ ਨੇ। ਇਸ ਕਰਕੇ ਇਹਨਾਂ ਨੂੰ ਇੱਥੇ ਅਸੀਂ ਫੇਰ ਇੱਕ ਵਾਰ ਕੌਂਸਲਰ ਵੇਖਣਾ ਚਾਹੁੰਦੇ ਹਾਂ।
ਜੀ, ਇਹ ਸਨ ਇਲਾਕਾ ਵਾਸੀ ਵੀ ਤੇ ਇੱਥੋਂ ਦੇ ਮੋਹਤਬਰ ਵੀ, ਜਿਨ੍ਹਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜੇ ਓਮ ਪ੍ਰਕਾਸ਼ ਜੀ ਗੱਬਰ ਨੇ, ਉਹ ਲਗਾਤਾਰ ਇੱਥੇ ਮਿਹਨਤ ਕਰਦੇ ਆਏ ਨੇ ਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ, ਉਹਨਾਂ ਨੂੰ ਸੁਣ ਕੇ ਉਹਨਾਂ ਦਾ ਹੱਲ ਕਰਦੇ ਆ ਰਹੇ ਨੇ। ਤੁਸੀਂ ਵੇਖ ਸਕਦੇ ਜੇ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਕੈਂਪ ਲਾਇਆ ਗਿਆ ਹੈ, ਉਸ ਦੇ ਵਿੱਚ ਲੋਕ ਜਿਹੜੇ ਨੇ ਉਹ ਆ ਕੇ ਲਾਹਾ ਲੈ ਰਹੇ ਨੇ ਤੇ ਆਪਣੀਆਂ ਮੁਸ਼ਕਲਾਂ ਦਾ ਜਿਹੜਾ ਆ ਮੌਕੇ ਤੇ ਨਿਪਟਾਰਾ ਕਰਵਾ ਰਹੇ ਨੇ। ਅੱਗੇ ਤੁਹਾਨੂੰ ਤਸਵੀਰਾਂ ਦੇ ਵਿੱਚ ਅਸੀਂ ਲੈ ਕੇ ਚੱਲਾਂਗੇ। ਤੁਸੀਂ ਸਾਫ਼ ਦੇਖ ਸਕਦੇ ਜੇ ਕਿ ਲੋਕ ਜਿਹੜੇ ਨੇ ਉਹ ਆ ਕੇ ਮੌਕੇ ਦੇ ਉੱਤੇ ਆਪਣੇ ਕੰਮ ਕਰਵਾ ਰਹੇ ਨੇ ਤੇ ਲਗਾਤਾਰ ਜਿਹੜੇ ਅਧਿਕਾਰੀ ਨੇ, ਉਹਨਾਂ ਵੱਲੋਂ ਜਿਹੜਾ ਹੈ ਇਹ ਆਣ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ ਤੇ ਉਹਨਾਂ ਦਾ ਮੌਕੇ ਤੇ ਹੱਲ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ ਕਿ ਲੋਕ ਜਿਹੜੇ ਨੇ ਇਹ ਆਣ ਕੇ ਇੱਥੇ ਤੇ ਆਪਣੀਆਂ ਮੁਸ਼ਕਲਾਂ ਦਾ ਹੱਲ ਕਰਵਾ ਰਹੇ ਨੇ। ਆਧਾਰ ਕਾਰਡ, ਸਿਹਤ ਸੇਵਾਵਾਂ ਜਾਂ ਹੋਰ ਕਾਰਪੋਰੇਸ਼ਨ ਨਾਲ ਸੰਬੰਧਿਤ ਜਿਹੜੀਆਂ ਸੇਵਾਵਾਂ ਨੇ, ਉਹ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਜੇ ਕਿ ਇਹ ਜਿਹੜਾ ਕੈਂਪ ਹੈ, ਇਸ ਦੇ ਵਿੱਚ ਲੋਕ ਆ ਕੇ ਲਾਹਾ ਲੈ ਰਹੇ ਨੇ ਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਜਿਹੜੇ ਨੇ ਉਹ ਇੱਥੇ ਆਏ ਹੋਏ ਨੇ, ਪਹੁੰਚੇ ਹੋਏ ਨੇ ਤੇ ਉਹ ਇਹਨਾਂ ਵੱਲੋਂ ਮੇਰੇ ਨਾਲ ਇੱਕ ਹੋਰ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੋਂ ਦੇ, ਹਾਂਜੀ ਸਰ, ਕੀ ਨਾਂ ਹੈ ਤੁਹਾਡਾ ਤੇ ਕੀ ਅਹੁਦਾ ਹੈ? ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸੇਵਾਵਾਂ ਨਿਭਾ ਰਹੇ ਜੇ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਕੈਂਪ ਲਾਇਆ ਗਿਆ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਮੋਤੀ ਲਾਲ ਹੈ। ਮੈਂ ਆਮ ਆਦਮੀ ਪਾਰਟੀ ਹਲਕਾ ਵੈਸਟ ਬਲਾਕ ਪ੍ਰਧਾਨ ਹਾਂ। ਅੱਜ ਦੇ ਜਿਹੜਾ ਕੈਂਪ ਲੱਗਾ, ਇੱਕ ਤੇ ਆਪਕੀ ਸਰਕਾਰ ਆਪਕੇ ਦੁਆਰ, ਇਹ ਤੇ ਸਰਕਾਰੀ ਸਹੂਲਤਾਂ ਜਿੰਨੀਆਂ ਵੀ ਆ, ਮੰਨ ਲਓ ਆਧਾਰ ਕਾਰਡ ਆ, ਪੈਨ ਕਾਰਡ ਆ ਜਾਂ ਬੁਢਾਪਾ ਪੈਨਸ਼ਨ ਆ, ਵਿਧਵਾ ਪੈਨਸ਼ਨ, ਜਿਹੜੇ ਪਟਵਾਰੀਆਂ ਦੇ ਕੰਮ, ਜਿੰਨੇ ਵੀ ਸਰਕਾਰੀ ਕੰਮ ਨੇ ਸਾਰੇ ਯਾਨੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੈਠ ਕੇ ਕਰ ਰਹੇ ਨੇ। ਇਹ ਉਪਰਾਲਾ ਜਿਹੜਾ ਮਾਨ ਸਾਹਿਬ ਨੇ, ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਡਾਕਟਰ ਜਸਬੀਰ ਸਿੰਘ ਐਮਐਲਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਰਾਇਆ ਜਾ ਰਿਹਾ। ਔਰ ਤੁਸੀਂ ਦੇਖ ਰਹੇ ਜੇ ਕਿੰਨੀ ਸੰਗਤ ਆਈ ਆ। ਵੇਖੋ, ਸਵੇਰ ਦਾ 10 ਵਜੇ ਦਾ ਕੈਂਪ ਲੱਗਾ, ਮੇਰੇ ਹਿਸਾਬ ਨਾਲ 1000-1200 ਭੁਗਤ ਗਏ, ਅਜੇ ਵੀ ਦੁਨੀਆ ਆ ਰਹੀ ਹੈ, ਜਾ ਰਹੀ ਆ। ਬਹੁਤ ਵਧੀਆ ਕੰਮ ਹੋ ਰਿਹਾ ਹੈ।
ਇਹ ਜਿਹੜਾ ਉਪਰਾਲਾ ਕੀਤਾ ਗਿਆ ਵਾ, ਇਸ ਦੇ ਵਿੱਚ ਕਿਹੜੇ-ਕਿਹੜੇ ਲੋਕ ਜਿਹੜੇ ਨੇ ਆਣ ਕੇ ਇਹ ਕੈਂਪ ਦਾ ਲਾਭ ਲੈ ਰਹੇ ਨੇ?
ਇਹ ਵੇਖੋ ਜੀ, ਜਿਹੜੇ ਏਰੀਆ ਪੇਂਡੂ ਏਰੀਆ ਹੁੰਦਾ ਹੈ, ਤੁਹਾਨੂੰ ਪਤਾ ਗਰੀਬ ਤਬਕਾ ਜ਼ਿਆਦਾ ਹੁੰਦਾ ਵਾ। ਜ਼ਿਆਦਾਤਰ ਜੇ 70-75% ਗਰੀਬ ਤਬਕਾ ਹੁੰਦਾ, ਜਿੰਨੇ ਵੀ ਲੋੜਵੰਦ ਲੋਕ ਨੇ, ਲੋੜਵੰਦ ਲੋਕ ਉਹੀ ਆ ਰਹੇ ਜ਼ਿਆਦਾ।
ਅਕਸਰ ਵੇਖਣ ਦੇ ਵਿੱਚ ਆਉਂਦਾ ਕਿ ਜਿਹੜੇ ਲੋਕ ਨੇ ਆਮ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਗਰੀਬ ਤਬਕਾ, ਤੇ ਗਰੀਬ ਤਬਕੇ ਨੂੰ ਕੋਈ ਅਜਿਹੀ ਜਿਹੜੀ ਹੈ ਜਾਣਕਾਰੀ ਨਹੀਂ ਹੁੰਦੀ, ਜਿਸ ਕਰਕੇ ਉਹਨੂੰ ਦਫ਼ਤਰਾਂ ਦੇ ਚੱਕਰ ਮਾਰਨੇ ਪੈਂਦੇ ਨੇ, ਕਈ ਖੱਜਲ ਖੁਆਰੀਆਂ ਹੁੰਦੀਆਂ ਸੀਗੀਆਂ। ਤੇ ਅੱਜ ਕੀ ਸਮਝਦੇ ਜੇ ਕਿ ਜਿਹੜੇ ਲੋਕ ਨੇ ਉਹ ਇਸ ਕੈਂਪ ਦੇ ਵਿੱਚ ਆ ਕੇ ਸੰਤੁਸ਼ਟ ਨੇ?
ਹਾਂਜੀ, ਬਿਲਕੁਲ ਜੀ, ਉਹ ਸਾਡਾ ਧੰਨਵਾਦ ਵੀ ਕਰ ਰਹੇ ਆ ਜੀ। ਜਿਹੜੇ ਵੀ ਸਾਡੇ ਕੋਲ ਆਏ ਨੇ, ਉਹਨਾਂ ਨੇ ਬਹੁਤ ਲੋਕਾਂ ਨੇ ਸਾਨੂੰ ਕਿਹਾ ਵੀ ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ। ਅਸੀਂ ਇਹ ਕਿਹਾ, ਅਸੀਂ ਇਹ ਮਾਨ ਸਾਹਿਬ ਦੀ ਮਿਹਰਬਾਨੀ ਆ, ਉਹਨਾਂ ਦੀ ਕਿਰਪਾ ਵਾ, ਉਹਨਾਂ ਪਿੰਡ ਪਿੰਡ ਜਾ ਕੇ ਇਹ ਚੀਜ਼ਾਂ ਵੇਖੀਆਂ ਵਾ, ਗਰਾਊਂਡ ਲੈਵਲ ਤੇ ਮਾਨ ਸਾਹਿਬ ਨੇ ਕੰਮ ਕੀਤਾ, ਇਸ ਕਰਕੇ ਉਹ ਹਰ ਚੀਜ਼ ਸਮਝਦੇ ਨੇ ਔਰ ਉਹਨਾਂ ਨੂੰ ਪਤਾ ਪਿੰਡਾਂ ਦੇ ਵਿੱਚ ਲੋਕ ਬਹੁਤ ਜ਼ਰੂਰਤਮੰਦ ਨੇ ਵੀ ਦਫ਼ਤਰਾਂ ਦੇ ਵਿੱਚ ਲਾਈਨਾਂ 'ਚ ਲੱਗ ਕੇ ਨਾ ਧੱਕੇ ਖਾਣ, ਇਸ ਕਰਕੇ ਸਹੂਲਤ ਦਿੱਤੀ ਗਈ ਪਿੰਡਾਂ 'ਚ।
ਜੀ, ਇਹ ਸਨ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਨ੍ਹਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜੇ ਮਾਨ ਸਾਹਿਬ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ, ਉਹ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਲੋਕ ਉਸ ਤੋਂ ਸੰਤੁਸ਼ਟ ਨੇ। ਮੇਰੇ ਨਾਲ ਹੋਰ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ ਕਿ ਜਿਹੜੀਆਂ ਇਹ ਕੈਂਪ ਜਿਹੜਾ ਹੈ, ਅੱਖਾਂ ਦਾ ਕੈਂਪ ਜਿਹੜਾ ਉਹ ਲਗਾਇਆ ਗਿਆ ਹੈ ਤੇ ਉਸ ਦੇ ਵਿੱਚ ਜਿਹੜੇ ਲੋਕ ਨੇ ਉਹ ਆਪਣੀਆਂ ਅੱਖਾਂ ਦੀ ਜਾਂਚ ਕਰਵਾ ਕੇ ਤੇ ਇਸ ਦੇ ਵਿੱਚ ਉਹਨਾਂ ਨੂੰ ਜਿੱਥੇ ਅੱਖਾਂ ਦੀ ਜਾਂਚ ਕੀਤੀ ਜਾ ਰਹੀ ਹੈ, ਉਸ ਦੇ ਨਾਲ ਨਾਲ ਉਹਨਾਂ ਨੂੰ ਐਨਕਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਤੇ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਜੇ ਕਿ ਲੋਕ ਕਿੰਨੇ ਉਤਸ਼ਾਹਿਤ ਨੇ। ਅੱਜ ਇਸ ਕੈਂਪ ਦੇ ਵਿੱਚ ਆਪੋ ਆਪਣੀ ਵਾਰੀ ਦੀ ਇੰਤਜ਼ਾਰ ਦੇ ਵਿੱਚ ਲੋਕ ਖੜ੍ਹੇ ਵੀ ਨੇ ਤੇ ਡਾਕਟਰਾਂ ਦੀ ਮਾਹਿਰ ਟੀਮ ਵੱਲੋਂ ਜਿਹੜਾ ਇਹ ਲੋਕਾਂ ਦੀਆਂ ਅੱਖਾਂ ਦਾ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਵੇਖਿਆ ਹੈ ਕਿ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਲੋਕ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਇਸ ਸੰਬੰਧੀ ਗੱਲ ਕਰਾਂਗੇ, ਮੇਰੇ ਨਾਲ ਇੱਕ ਸੱਜਣ ਖੜ੍ਹੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਸਰ, ਕੀ ਨਾਂ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੀ ਅੱਜ ਜਿਹੜਾ ਕੈਂਪ ਲਾਇਆ ਗਿਆ ਜੀ?
ਮੇਰਾ ਨਾਮ ਸੂਬੇਦਾਰ ਸੇਵਾ ਸਿੰਘ, ਸਾਬਕਾ ਸੈਨਿਕ, ਸਰਬ ਸਾਂਝੀ ਕਮੇਟੀ ਪੰਜਾਬ ਸਰਪ੍ਰਸਤ। ਮੈਂ ਇਹਦੇ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਜਿੱਦਾਂ ਕਿ ਭਗਵੰਤ ਮਾਨ ਜੀ ਨੇ ਇਹ ਕਿਹਾ ਸੀ, "ਮੇਰੀ ਸਰਕਾਰ ਆਪਕੇ ਦੁਆਰ", ਇਹ ਉਹ ਸਿੱਧ ਕਰਕੇ ਦਿਖਾਤਾ। ਅੱਜ ਸਾਰੇ ਹੀ ਮਹਿਕਮਿਆਂ ਦੇ, ਮਾਲ ਮਹਿਕਮੇ ਦੇ, ਕਾਰਪੋਰੇਸ਼ਨ ਦੇ, ਬਾਕੀ ਸਾਰਿਆਂ ਮਹਿਕਮਿਆਂ ਦੇ ਵੱਖ-ਵੱਖ ਹਸਪਤਾਲਾਂ ਤੋਂ ਅੱਖਾਂ ਦੇ ਚੈੱਕਅਪ ਕੈਂਪ, ਹੋਰ ਸਾਰੀਆਂ ਸਹੂਲਤਾਂ ਜਿਹੜੀ ਜਿਵੇਂ ਕਿ ਚਾਹੀਦੀਆਂ ਵਾ, ਸਾਰੀਆਂ ਸਹੂਲਤਾਂ ਦੇਣ ਵਾਸਤੇ ਮਾਨ ਸਰਕਾਰ ਦੇ ਸਾਰੇ ਹੀ ਅਫਸਰ ਸਾਹਿਬਾਨ ਆਪ ਖੁਦ ਅੱਜ ਚੱਲ ਕੇ ਸਾਡੇ ਦੁਆਰ ਤੇ ਆਏ ਆ। ਤੋ ਮੈਂ ਇਹ ਕਹਿਣਾ ਕਿ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਮੇਰੀ ਤਕਰੀਬਨ 68 ਸਾਲ ਦੀ ਉਮਰ ਹੋ ਗਈ, ਮੈਂ ਗੁਰੂ ਕੀ ਵਡਾਲੀ ਦਾ ਵਸਨੀਕ ਹਾਂ, ਪਰ ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਵੀ ਇਹ ਉਪਰਾਲਾ ਨਹੀਂ ਕੀਤਾ ਜੋ ਕਿ ਭਗਵੰਤ ਮਾਨ ਸਾਹਿਬ ਨੇ ਆਪਣੀ ਸਰਕਾਰ ਦੇ ਵਿੱਚ ਕੀਤਾ ਹੈ। ਸੋ ਮੈਂ ਇਹ ਚਾਹੁੰਦਾ ਹਾਂ ਕਿ ਬਾਕੀ ਸਾਡੇ ਇਲਾਕੇ ਦੇ ਬਹੁਤ ਹੀ ਚੰਗੇ ਤੇ ਸੁੱਚੇ ਸੱਚੇ ਬੰਦੇ ਸਰਦਾਰ ਓਮ ਪ੍ਰਕਾਸ਼ ਜੀ ਗੱਬਰ ਨੇ, ਉਹਨਾਂ ਨੇ ਕੌਂਸਲਰ ਦੀ ਆਪਣੀ ਡਿਊਟੀ ਦੇ ਵਿੱਚ ਪਿੰਡ ਦਾ ਬਹੁਤ ਜ਼ਿਆਦਾ ਵਿਕਾਸ ਕੀਤਾ। ਇੰਨਾ ਕੁ ਵਿਕਾਸ ਕੀਤਾ ਕਿ ਉਸ ਤੋਂ ਬਾਅਦ ਕਿਸੇ ਵੀ ਕੌਂਸਲਰ ਨੇ ਇੰਨਾ ਕੋਈ ਧਿਆਨ ਨਹੀਂ ਦਿੱਤਾ। ਮੈਂ ਚਾਹੁੰਦਾ ਹਾਂ ਕਿ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਸ੍ਰੀ ਓਮ ਪ੍ਰਕਾਸ਼ ਜੀ ਗੱਬਰ ਜੀ ਨੂੰ ਦੁਬਾਰਾ ਮੌਕਾ ਦਿੱਤਾ ਜਾਵੇ, ਤਾਂ ਕਿ ਪਿੰਡ ਵਾਸੀਆਂ ਦਾ ਔਰ ਜਿੰਨੀਆਂ ਵੀ ਇਹ ਸੇਵਾ ਸੁੱਖ ਸਹੂਲਤਾਂ, ਉਹਨਾਂ ਦਾ ਸੁਧਾਰ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਗੱਲ ਕੀਤੀ ਹੈ ਕਿ ਜਿਹੜੇ ਓਮ ਪ੍ਰਕਾਸ਼ ਗੱਬਰ ਨੇ, ਉਹ ਪਹਿਲਾਂ ਵੀ ਇੱਥੇ ਜਿਹੜੇ ਕੌਂਸਲਰ ਰਹਿ ਚੁੱਕੇ ਨੇ ਤੇ ਉਸ ਸਮੇਂ ਦੌਰਾਨ ਇਹਨਾਂ ਵੱਲੋਂ ਜਿਹੜਾ ਪਿੰਡ ਦਾ ਕਾਫੀ ਸੁਧਾਰ ਕੀਤਾ ਗਿਆ ਸੀਗਾ, ਪਰ ਉਸ ਤੋਂ ਬਾਅਦ ਜਿਹੜੇ ਹਾਲਾਤ ਅੱਜ ਪਿੰਡ ਦੇ ਨੇ ਉਹ ਬਹੁਤ ਹੀ ਮਾੜੇ ਨੇ ਤੇ ਕਿਸੇ ਵੀ ਕੌਂਸਲਰ ਵੱਲੋਂ ਇਸ ਦਾ ਧਿਆਨ ਅਜੇ ਤੱਕ ਨਹੀਂ ਦਿੱਤਾ ਗਿਆ। ਮੈਂ ਗੱਲ ਕਰਾਂਗਾ ਇਹਨਾਂ ਦੇ ਨਾਲ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਇਸ ਕੈਂਪ ਦੇ ਵਿੱਚ ਆਏ ਜੇ ਤੇ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਲੱਗ ਰਿਹਾ ਮਾਨ ਸਾਹਿਬ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਜੀ?
ਵਧੀਆ ਉਪਰਾਲਾ ਜੀ, ਲੋਕਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਚਲੋ ਜਿਹੜੀਆਂ ਮਿਲ ਰਹੀਆਂ।
ਪਹਿਲੀ ਵਾਰ ਹੋਇਆ ਕਿ ਜਿਹੜੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਅਧਿਕਾਰੀ ਨੇ, ਪਰ ਉਹ ਇੱਥੇ ਪਹੁੰਚੇ ਨੇ ਤੇ ਪਹਿਲੀ ਵਾਰ ਹੋਇਆ, ਕਿਉਂਕਿ ਅਕਸਰ ਲੋਕ ਜਿਹੜੇ ਸੀ ਉਹ ਧੱਕੇ ਖਾਂਦੇ ਸੀਗੇ।
ਨਹੀਂ, ਮਿਲਦਾ ਹੀ ਹੈ, ਸਹੂਲਤਾਂ ਮਿਲਦੀਆਂ, ਪਹਿਲਾਂ ਵੀ ਮਿਲਦੀਆਂ ਰਹੀਆਂ ਪਰ ਹੁਣ ਵੀ ਮਿਲਦੀਆਂ। ਚਲੋ।
ਨਹੀਂ, ਘਰ ਘਰ ਆ ਕੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਰਹੀਆਂ?
ਹਾਂ, ਮਿਲਦੀਆਂ ਰਹੀਆਂ, ਪਹਿਲਾਂ ਵੀ ਮਿਲਦੀਆਂ ਰਹੀਆਂ ਵੈਸੇ।
ਕਦੀ ਕੈਂਪ ਲੱਗੇ ਸੀ ਇਸ ਤਰ੍ਹਾਂ ਦੇ?
ਨਹੀਂ, ਕੈਂਪ ਤੇ ਲੱਗਦੇ ਹੀ ਆਏ ਪਹਿਲਾਂ ਵੀ ਸਰਕਾਰਾਂ ਵੱਲੋਂ।
ਜੇ ਸਰਕਾਰ ਵੱਲੋਂ ਜਿਸ ਤਰ੍ਹਾਂ ਇਹਨਾਂ ਨੇ ਕੈਂਪ ਲਾਇਆ ਹੈ, ਹਰ ਮਹਿਕਮੇ ਦੇ ਅਧਿਕਾਰੀ।
ਪਹਿਲਾਂ ਵੀ ਲੱਗਦੇ ਰਹੇ, ਪਰ ਹੁਣ ਚਲੋ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਵਾ, ਚਲੋ ਦੁਨੀਆ ਨੂੰ ਕੋਈ ਸੁੱਖ ਸਹੂਲਤਾਂ ਮਿਲਣੀਆਂ ਚਾਹੀਦੀਆਂ।
ਹਾਂਜੀ ਸਰ, ਤੁਸੀਂ ਇੱਥੇ ਆਏ ਜੇ, ਤੁਹਾਡੇ ਵੱਲੋਂ ਇੱਕ ਜਿਹੜਾ ਅੱਖਾਂ ਦਾ ਕੈਂਪ ਲਾਇਆ ਗਿਆ ਵਾ, ਉਹ ਕਿਸ ਸੰਸਥਾ ਵੱਲੋਂ ਲਾਇਆ ਗਿਆ ਵਾ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜੀ ਅਸ਼ੋਕ ਮਲਹੋਤਰਾ, ਚੇਅਰਮੈਨ, ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ। ਅਸੀਂ ਅੱਜ ਗੁਰੂ ਕੀ ਵਡਾਲੀ ਦੇ ਵਿੱਚ ਡਾਕਟਰ ਓਮ ਪ੍ਰਕਾਸ਼ ਮਾਲ ਰੋਡ ਵਾਲਿਆਂ ਦੀ ਬਦੌਲਤ ਇਹ ਕੈਂਪ ਲਗਾਇਆ। ਇੱਥੇ ਸਾਨੂੰ ਮਹੀਨੇ ਦੇ ਪੰਜ ਕੈਂਪ ਮਿਲਦੇ ਨੇ। ਪਿਛਲੇ ਦਿਨਾਂ ਵਿੱਚ ਅਸੀਂ ਚਾਰ ਕੈਂਪ ਲਗਾ ਚੁੱਕੇ ਹਾਂ, ਇਹ ਪੰਜਵਾਂ ਕੈਂਪ ਹੈ। ਤੋ ਇਹਦੇ ਵਿੱਚ ਅੱਖਾਂ ਦੀਆਂ ਬਿਮਾਰੀਆਂ, ਅੱਖਾਂ ਦਾ ਚੈੱਕਅਪ, ਬਲੱਡ ਸ਼ੂਗਰ, BP ਤੇ ਐਨਕਾਂ ਵਗੈਰਾ ਫ੍ਰੀ ਦੇ ਰਹੇ ਹਾਂ ਜੀ ਅਸੀਂ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਤੁਸੀਂ ਅੱਜ ਜਿਹੜਾ ਵਾ, ਜਿਹੜਾ ਪੰਜਾਬ ਦੀ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਆਪ ਦੀ ਸਰਕਾਰ ਲੋਕਾਂ ਦੇ ਦੁਆਰ ਜਿਹੜੀ ਆ ਕੇ ਸਹੂਲਤਾਂ ਦੇ ਰਹੀ ਹੈ, ਉਹਦੇ ਵਿੱਚ ਤੁਹਾਡੇ ਵੱਲੋਂ ਇਹ ਕੈਂਪ ਲਾਇਆ ਗਿਆ, ਕਿੰਨਾ ਕੁ ਹੰਗਾਰਾ ਜਿਹੜਾ ਤੁਹਾਨੂੰ ਮਿਲ ਰਿਹਾ?
ਬਹੁਤ ਵਧੀਆ ਵਾ ਜੀ, ਵੇਖੋ ਤੁਹਾਡੇ ਸਾਹਮਣੇ ਆ ਕਿੰਨੀ ਭੀੜ ਹੈ, ਕਿੰਨੇ ਲੋਕਾਂ ਦਾ ਫਾਇਦਾ ਹੋ ਰਿਹਾ ਵਾ। ਇਹੋ ਹੀ ਅਗਰ ਹਸਪੀਟਲ ਜਾਣਾ ਪਵੇ ਤੇ ਸਭ ਤੋਂ ਪਹਿਲਾਂ ਤੇ ਕਨਵੈਂਸ ਬੰਦਾ ਜਾਏਗਾ, ਉੱਥੇ 300-400 ਰੁਪਏ ਦੀ ਪਰਚੀ ਹੈ, ਚੈੱਕਅਪ ਕਰਾਉਣ ਦੀ ਫੀਸ ਹੈ, ਹਨਾ? ਉਹਦੇ ਬਾਅਦ ਹਰ ਤਰ੍ਹਾਂ ਦੀਆਂ ਫੀਸਾਂ ਦੇ ਕੇ ਤੇ ਫਿਰ ਉਹ ਚੈੱਕਅਪ ਹੁੰਦਾ ਵਾ। ਉਸ ਤੋਂ ਬਾਅਦ ਫਿਰ ਐਨਕਾਂ ਬਣਵਾਉਣੀਆਂ। ਕਈ ਵਿਚਾਰੇ ਤੇ ਚੈੱਕ ਕਰਾ ਕੇ ਤੇ ਐਨਕਾਂ ਬਣਾਉਣ ਤੋਂ ਹੀ ਰਹਿ ਜਾਂਦੇ ਨੇ। ਤੋ ਅਸੀਂ ਐਨਕਾਂ ਵੀ ਬਿਲਕੁਲ ਫ੍ਰੀ ਦੇ ਰਹੇ ਹਾਂ, ਦਵਾਈ ਫ੍ਰੀ ਦੇ ਰਹੇ ਹਾਂ, ਤੋ ਚੈੱਕਅਪ ਵੀ ਫ੍ਰੀ ਕਰ ਰਹੇ ਹਾਂ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਪ੍ਰਗਟ ਸਿੰਘ, General Secretary, Human Helpline Organisation। ਸਾਡੇ ਚੇਅਰਮੈਨ ਸਾਹਿਬ ਅਸ਼ੋਕ ਮਲਹੋਤਰਾ ਜੀ ਨੇ ਸਾਰੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਹੈ। ਅਸਲ 'ਚ ਜੀਵਨ ਦਾ ਮਕਸਦ ਜਿਹੜਾ ਵਾ ਇਨਸਾਨ ਦਾ, ਉਹ ਹੈਗਾ ਸਮਾਜ ਸੇਵਾ। ਆਪਣੇ ਨਿੱਜੀ ਰੁਝੇਵਿਆਂ ਤੋਂ, ਨਿੱਜੀ ਜ਼ਿੰਮੇਵਾਰੀਆਂ ਤੋਂ ਜਦੋਂ ਫ੍ਰੀ ਹੁੰਦੇ ਆ ਤੇ ਸਮਾਜ ਸੇਵਾ ਨੂੰ ਇਹ ਕੁਝ ਸਮਾਂ ਦੇਣਾ ਚਾਹੀਦਾ ਜ਼ਰੂਰ। ਮੇਰਾ ਤਾਂ ਸੰਦੇਸ਼ ਇੱਕੋ ਹੀ ਆ ਵੀ ਸਮਾਜ ਸੇਵਾ ਵਾਸਤੇ ਹਰ ਮਨੁੱਖ ਕੁਝ ਨਾ ਕੁਝ ਇਹ ਸਮਾਂ ਦੇਵੇ, ਤਾਂ ਕਿ ਸਮਾਜ ਜੇ ਵਧੀਆ ਪ੍ਰਫੁੱਲਤ ਹੋਏਗਾ, ਸੁਖੀ ਹੋਏਗਾ, ਤਾਂ ਹੀ ਸਾਡਾ ਸਮਾਜ, ਦੇਸ਼ ਤਰੱਕੀ ਕਰ ਸਕਦਾ ਹੈ। ਧੰਨਵਾਦ ਜੀ।
ਇਸ ਰੁਝੇਵਿਆਂ ਦੇ ਵਿੱਚੋਂ ਥੋੜਾ ਟਾਈਮ ਕੱਢ ਕੇ ਲੋਕ ਸੇਵਾ ਵੀ ਕਰੀਏ ਤੇ ਉਸ ਦੇ ਨਾਲ ਜਿੱਥੇ ਲੋਕਾਂ ਦੀ ਮਦਦ ਹੋਵੇਗੀ, ਉੱਥੇ ਪੰਜਾਬ ਵੀ ਖੁਸ਼ਹਾਲ ਹੋਵੇਗਾ। ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਜੇ, ਉਸ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ ਹੈ, ਉਸ ਦੇ ਵਿੱਚ ਅੱਜ ਉਹ ਆਮ ਆਦਮੀ ਪਾਰਟੀ ਨੂੰ ਇੱਕ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਲੋਕਾਂ ਵੱਲੋਂ ਉਸ ਸਹੂਲਤਾਂ ਦਾ ਲਾਭ ਲਿਆ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਮੁਕੇਸ਼ ਦੇ ਨਾਲ ਜਤਿੰਦਰ ਸਿੰਘ ਦੀ ਰਿਪੋਰਟ।